waheguru ਜੀ ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਰਤਨਾ ਪਾਰਖ ਜੋ ਹੋਵੈ ਸੋ ਰਤਨਾ ਕਰੇ ਵੀਚਾਰ। ਹੇ ਭਾਈ, ਜਿਹੜਾ ਗੁਰੂ ਸਾਹਿਬ ਜੀ ਦੇ ਸ਼ਬਦ ਵੈਰਾਗ ਰੂਪੀ ਰਤਨਾ ਹੀਰਿਆਂ ਦਾ ਪਾਰਖੂ ਪਰਖ ਕਰਨ ਵਾਲਾ ਗੁਰਮੁਖ ਹੁੰਦਾ ਹੈ, ਉਹ ਹੀ ਗੁਰ ਉਪਦੇਸ਼ ਰੂਪੀ ਰਤਨਾ ਹੀਰਿਆਂ ਦੀ ਵਿਚਾਰ ਕਰਦਾ ਹੈ। ਰਤਨਾ ਸਾਰ ਨ ਜਾਣਈ ਅਗਿਆਨੀ ਅੰਧ ਅੰਧਾਰ। ਜੋ ਸਰੂਪ ਦੇ ਗਿਆਨ ਤੋਂ ਹੀਣੇ, ਅਗਿਆਨ ਦੇ ਹਨੇਰੇ ਵਿੱਚ ਫਸੇ ਹੋਏ ਅਗਿਆਨੀ ਹੋਏ ਆ, ਉਹ ਗੁਰ ਉਪਦੇਸ਼ ਰੂਪੀ ਰਤਨਾ ਹੀਰਿਆਂ ਦੀ ਸਾਰ ਕਦਰ ਨਹੀਂ ਜਾਣਦੇ। ਰਤਨ ਗੁਰੂ ਕਾ ਸ਼ਬਦ ਹੈ ਬੂਝੈ ਬੂਝਣ ਹਾਰ। ਅਸਲ ਰਤਨ ਹੀਰਾ ਤਾਂ ਸਤਿਗੁਰੂ ਜੀ ਦਾ ਸ਼ਬਦ ਉਪਦੇਸ਼ ਹੀ ਹੈ, ਪਰ ਕੋਈ ਗੁਰਮੁਖ ਹੀ ਬੁੱਝਣ ਵਾਲਾ ਹੋ ਕਰਕੇ ਬੁੱਝਦਾ ਸਮਝਦਾ ਹੈ। ਮੂਰਖ ਆਪ ਗਣਾਏ ਦੇ ਮਰ ਜੰਮਹਿ ਹੋਏ ਖੁਆਰ। ਪਰ ਮੂਰਖ ਬੇਸਮਝ ਪੁਰਸ਼ ਆਪਣੇ ਆਪ ਨੂੰ ਗਣਾਉਂਦੇ ਜਤਾਉਂਦੇ ਰਹਿੰਦੇ ਹਨ ਕਿ ਅਸੀਂ ਕੁਝ ਹਾਂ, ਜਿਸ ਕਰਕੇ ਉਹ ਮਰਦੇ ਜੰਮਦੇ ਹੋਏ ਜੂਨਾਂ ਵਿੱਚ ਖਰਾਬ ਹੀ ਹੁੰਦੇ ਆ। ਨਾਨਕ ਰਤਨਾ ਸੋ ਲਹੈ ਜਿਸ ਗੁਰਮੁਖ ਲੱਗੈ ਪਿਆਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਗੁਰ ਸ਼ਬਦ ਰੂਪੀ ਰਤਨਾ ਹੀਰਿਆਂ ਨੂੰ ਉਹ ਹੀ ਲਹਿ ਪ੍ਰਾਪਤ ਕਰਦਾ ਹੈ ਜਿਸ ਨੂੰ ਮੁਖੀ ਗੁਰਾਂ ਦੁਆਰਾ ਸ਼ਬਦ ਵਿੱਚ ਪਿਆਰ ਪ੍ਰੇਮ ਲੱਗ ਜਾਂਦਾ ਹੈ। ਸਦਾ ਸਦਾ ਨਾਮ ਉਚਰੈ ਹਰ ਨਾਮੋ ਨਿਤ ਬਿਵਹਾਰ। ਫਿਰ ਉਹ ਹਮੇਸ਼ਾ ਹਮੇਸ਼ਾ ਅੰਮ੍ਰਿਤ ਨਾਮ ਦਾ ਉਚਾਰਨ ਕਰਦਾ ਹੈ ਅਤੇ ਹਰੀ ਦੇ ਨਾਮ ਜਪਣ ਜਪਾਉਣ ਰੂਪ ਨਿਤਾ ਪ੍ਰਤੀ ਵਿਵਹਾਰ ਵਪਾਰ ਕੰਮ ਕਰਦਾ ਹੈ। ਕਿਰਪਾ ਕਰੇ ਜੇ ਆਪਣੀ ਤਾ ਹਰ ਰੱਖਾ ਉਰ ਧਾਰ। ਜੇਕਰ waheguru ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰ ਦੇਵੇ, ਤਦ ਜੀਵ ਸਦਾ ਹਰੀ ਨੂੰ ਆਪਣੇ ਔਰ ਹਿਰਦੇ ਵਿੱਚ ਧਾਰਨ ਕਰਕੇ ਰੱਖਣਾ ਕਰਦਾ ਹੈ। ਮਹੱਲਾ ਤੀਜਾ। ਸਤਿਗੁਰ ਕੀ ਸੇਵ ਨ ਕੀਨੀਆ, ਹਰ ਨਾਮ ਨ ਲੱਗੋ ਪਿਆਰ। ਹੇ ਭਾਈ, ਜਿਨ੍ਹਾਂ ਪੁਰਸ਼ਾਂ ਨੇ ਸਰੀਰ ਕਰਕੇ ਸਤਿਗੁਰਾਂ ਦੀ ਸੇਵਾ ਟਹਿਲ ਨਹੀਂ ਨਾ ਕੀਤੀ, ਮਨ ਕਰਕੇ ਹਰੀ ਦੇ ਨਾਮ ਵਿੱਚ ਪਿਆਰ ਨਹੀਂ ਲੱਗਿਆ। ਮਤ ਤੁਮ ਜਾਣੋ ਓਏ ਜੀਵ ਦੇ, ਓਏ ਆਪ ਮਾਰੇ ਕਰਤਾਰ।
ਹੇ ਭਾਈ, ਸਤਿਗੁਰੂ ਕਿਰਪਾ ਕਰਕੇ ਦੱਸ ਰਹੇ, ਮਤਾ ਜਾਣੋ ਕਿ ਐਸੇ ਪੁਰਸ਼ ਜੀਂਦੇ ਹਨ, ਉਹ ਨਹੀਂ ਜੀਂਦੇ, ਕਿਉਂਕਿ ਉਹ ਤਾਂ ਮਨਮੁਖ ਜਿਉਂਦੇ ਨਹੀਂ ਹਨ, ਉਹ ਤਾਂ ਕਰਤਾਰ ਪਰਮੇਸ਼ਰ ਨੇ ਬੇਮੁਖ ਜਾਣ ਕੇ ਆਤਮਿਕ ਮੋਤੀ ਮਾਰ ਦਿੱਤੇ ਆ। ਹਉਮੈ ਵੱਡਾ ਰੋਗ ਹੈ ਭਾਇ ਦੂਜੈ ਕਰਮ ਕਮਾਏ। ਉਹਨਾਂ ਬੇਮੁਖਾਂ ਨੂੰ ਹੰਗਤਾ ਮਮਤਾ ਰੂਪੀ ਵੱਡਾ ਰੋਗ ਕੋੜ੍ਹ ਹੋਇਆ ਪਿਆ ਹੈ ਅਤੇ ਉਹ ਭਾਏ ਦੂਜੈ ਦਵੈਤ ਭਾਵ ਵਿੱਚ ਲੱਗ ਕੇ ਕਰਮਾਂ ਨੂੰ ਕਮਾਉਂਦੇ ਆ। ਨਾਨਕ ਮਨਮੁਖ ਜੀਵਦਿਆ ਮੋਏ ਹਰ ਵਿਸਰਿਆ ਦੁਖ ਪਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹ ਮਨਮੁਖ ਬੇਮੁਖ ਪੁਰਸ਼ ਜਿਉਂਦੇ ਹੀ ਮਰੇ ਹੋਏ ਜਾਣੋ, ਜਿਨ੍ਹਾਂ ਨੂੰ ਹਰੀ ਵਿਸਰ ਗਿਆ, ਭੁੱਲ ਗਿਆ, ਉਹ ਜੰਮਣ ਮਰਨ ਦਾ ਦੁੱਖ ਕਸ਼ਟ ਪਾਉਂਦੇ ਆ। ਪੌੜੀ। ਜਿਸ ਅੰਤਰ ਹਿਰਦਾ ਸੁਧ ਹੈ ਤਿਸ ਜਨ ਕਉ ਸਭ ਨਮਸਕਾਰੀ। ਹੇ ਭਾਈ, ਜਿਸ ਪੁਰਸ਼ ਦਾ ਅੰਦਰੋਂ ਅੰਤਸ਼ਕਰਨ ਸ਼ੁੱਧ ਸਾਫ਼ ਪਵਿੱਤਰ ਹੈ, ਉਸ ਜਨ ਪੁਰਸ਼ ਨੂੰ ਸਾਰੇ ਨਮਸਕਾਰੀ ਬੰਦਨਾ ਕਰਦੇ ਆ, ਉਸ ਪੁਰਸ਼ ਨੂੰ ਸਾਰੇ ਜੀਉ ਜੀਉ ਕਹਿੰਦੇ ਆ। ਜਿਸ ਅੰਦਰ ਨਾਮ ਨਿਧਾਨ ਹੈ ਤਿਸ ਜਨ ਕਉ ਹਉ ਬਲਿਹਾਰੀ। ਜਿਸ ਪੁਰਸ਼ ਦੇ ਹਿਰਦੇ ਵਿੱਚ ਅੰਮ੍ਰਿਤ ਨਾਮ ਦਾ ਨਿਧਾਨ ਹੁੰਦਾ ਖਜ਼ਾਨਾ ਹੈ, ਉਸ ਜਨ ਪੁਰਸ਼ ਦੇ ਉੱਪਰੋਂ ਮੈਂ ਬਲਿਹਾਰੀ ਬਲਿਹਾਰ ਕੁਰਬਾਨ ਜਾਂਦਾ ਹਾਂ। ਜਿਸ ਅੰਦਰ ਬੁੱਧ ਵਿਵੇਕ ਹੈ ਹਰ ਨਾਮ ਮੁਰਾਰੀ। ਜਿਸ ਦੇ ਅੰਤਸ਼ਕਰਨ ਵਿੱਚ ਵਿਵੇਕ ਆਤਮਿਕ ਵਿਚਾਰ ਵਾਲੀ ਜੀਵ ਈਸ਼ ਦੀ ਏਕਤਾ ਵਾਲੀ ਬੁੱਧੀ ਮਤ ਹੈ ਅਤੇ ਮੁਰਾਰੀ ਪਰਮੇਸ਼ਰ ਦਾ ਹਰੀ ਨਾਮ ਹੈ। ਸੋ ਸਤਿਗੁਰ ਸਭਨਾ ਕਾ ਮਿੱਤ ਹੈ, ਸਭ ਤਿਸ ਹੈ ਪਿਆਰੀ। ਉਹ ਸਤਿਗੁਰੂ ਜੀ ਸਾਰਿਆਂ ਦਾ ਹੀ ਮਿੱਤਰ ਹੈ, ਸਾਰੀ ਸ੍ਰਿਸ਼ਟੀ ਉਸ ਨੂੰ ਪਿਆਰੀ ਹੈ। ਸਭ ਆਤਮ ਰਾਮ ਪਸਾਰਿਆ ਗੁਰ ਬੁੱਧ ਵਿਚਾਰੀ। ਸਤਿਗੁਰਾਂ ਨੇ ਆਤਮ ਵਿਸ਼ੈਣੀ ਬੁੱਧੀ ਵਿੱਚ ਇਹ ਵਿਚਾਰਨਾ ਕੀਤਾ ਹੈ ਕਿ ਸਾਰੇ ਪਰਮੇਸ਼ਰ ਨੇ ਆਪਣਾ ਆਪ ਹੀ ਫੈਲਾਇਆ ਹੋਇਆ। ਸ਼ਲੋਕ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਜੀਅ ਕੇ ਬੰਧਨਾ ਵਿੱਚ ਹਉਮੈ ਕਰਮ ਕਮਾਹੇ। ਹੇ ਭਾਈ, ਸਤਿਗੁਰੂ ਸਾਹਿਬ ਜੀ ਦੀ ਸੇਵਾ ਟਹਿਲ ਤੋਂ ਬਗੈਰ ਜੀਵਾਂ ਦੇ ਤਾਈਂ ਕਰਤਾ ਭੋਗਤਾ ਦੇ ਬੰਧਨਾ ਜੰਜਾਲ ਪਏ ਰਹਿੰਦੇ ਅਤੇ ਹਉਮੈ ਹੰਗਤਾ ਮਮਤਾ ਦੇ ਸਹਿਤ ਹੀ ਕਰਮਾਂ ਨੂੰ ਕਮਾਹੇ ਕਹੀਏ ਕਮਾਉਂਦੇ ਆ।
ਬਿਨ ਸਤਿਗੁਰ ਸੇਵੇ ਠੌਰ ਨ ਪਾਵਹੀ, ਮਰ ਜੰਮਹਿ ਆਵਹਿ ਜਾਹੇ। ਸਤਿਗੁਰੂ ਸਾਹਿਬ ਜੀ ਦੀ ਸੇਵਾ ਤੋਂ ਬਗੈਰ ਪਰਲੋਕ ਵਿੱਚ ਥਾਂ ਨਹੀਂ ਪਾਉਣਗੇ, ਹਿਰਦੇ ਅੰਦਰ ਤੁਰੀਆ ਪਦ ਰੂਪੀ ਥਾਂ ਨਹੀਂ ਪਾ ਸਕਦੇ। ਉਹ ਤਾਂ ਮੌਤ ਦੇ ਮਾਰੇ ਹੋਏ ਮਰਦੇ ਤੇ ਵਾਸ਼ਨਾ ਦੇ ਬੱਧੇ ਹੋਏ ਜੰਮਦੇ ਰਹਿੰਦੇ ਆ, ਇਉਂ ਜੂਨਾਂ ਵਿੱਚ ਆਉਂਦੇ ਜਾਂਦੇ ਰਹਿੰਦੇ ਆ। ਬਿਨ ਸਤਿਗੁਰ ਸੇਵੇ ਫਿੱਕਾ ਬੋਲਣਾ, ਨਾਮ ਨ ਵਸੈ ਮਨ ਮਾਹੇ। ਸਤਿਗੁਰਾਂ ਦੀ ਸੇਵਾ ਕਰਨ ਤੋਂ ਬਗੈਰ ਜੀਵ ਫਿੱਕਾ ਬੇਰਸੀ ਦੇ ਬਚਨਾਂ ਨੂੰ ਬੋਲਣਾ ਕਰਦੇ ਆ, ਭਾਵ ਵਿਅਰਥ ਹੀ ਕੂੜ ਪ੍ਰਚਾਰ ਕਰਦੇ ਆ ਅਤੇ ਉਹਨਾਂ ਦੇ ਮਨ ਹਿਰਦੇ ਵਿੱਚ ਹਰੀ ਦਾ ਨਾਮ ਨਹੀਂ ਵਸਦਾ। ਨਾਨਕ ਬਿਨ ਸਤਿਗੁਰ ਸੇਵੇ ਜਮਪੁਰ ਬੱਧੇ ਮਾਰੀਅਨ, ਮੋਹਿ ਕਾਲੈ ਉਠ ਜਾਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸਤਿਗੁਰਾਂ ਦੀ ਸੇਵਾ ਕੀਤੀ ਤੋਂ ਬਗੈਰ ਜੀਵ ਜਮਾਂ ਦੀ ਪੁਰੀ ਵਿੱਚ ਔਗਣਾ ਕਰਕੇ ਬੰਨੇ ਹੋਏ ਮਾਰਾਂ ਖਾਂਦੇ ਆ ਤੇ ਇੱਥੋਂ ਮੂੰਹ ਕਾਲੇ ਕਰਾ ਕੇ ਕਲੰਕ ਖੱਟ ਕੇ ਉੱਠ ਕੇ ਚਲੇ ਜਾਂਦੇ ਆ, ਕਾਲੇ ਮੂੰਹ ਵਾਲੇ ਜਮਦੂਤਾਂ ਨਾਲ ਉੱਠ ਕੇ ਚਲੇ ਜਾਂਦੇ ਆ। ਮਹੱਲਾ ਪਹਿਲਾ। ਜਾਲੋ ਐਸੀ ਰੀਤ ਜਿਤ ਮੈਂ ਪਿਆਰਾ ਵੀਸਰੈ। ਹੇ ਭਾਈ, ਅਜਿਹੀ ਰੀਤ ਪ੍ਰੀਤ ਨੂੰ ਜਾਲੋ ਸਾੜ ਦਿਓ ਜਿਸ ਕਰਕੇ ਮੇਰਾ ਪਿਆਰਾ waheguru ਵੀਸਰੈ ਭੁੱਲ ਜਾਂਦਾ ਹੈ। ਨਾਨਕ ਸਾਈ ਭਲੀ ਪ੍ਰੀਤ ਜਿਤ ਸਾਹਿਬ ਸੇਤੀ ਪਤ ਰਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਉਹ ਹੀ ਭਲੀ ਚੰਗੀ ਪ੍ਰੀਤੀ ਹੈ। ਪ੍ਰੀਤ ਦਾ ਅਰਥ ਹੋਰ ਵੀ ਹੈ, ਪ ਨਾਮ ਵਿਸ਼ੇਸ਼ ਕਰਕੇ, ਰੀਤ ਨਾਮ ਰੀਤੀ ਸ੍ਰੇਸ਼ਟ ਹੈ, ਜਿਸ ਕਰਕੇ ਸਾਹਿਬ ਮਾਲਕ ਪਰਮੇਸ਼ਰ ਦੇ ਸੇਤੀ ਕਹੀਏ ਨਾਲ ਪਤ ਇੱਜ਼ਤ ਬਣੀ ਰਹੇ। ਪੌੜੀ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ। ਹੇ ਭਾਈ, ਇੱਕੋ ਅਦਵੈਤ ਸਰੂਪ ਹਰੀ ਦਾਤਾਰ ਨੂੰ ਸੇਵਨਾ ਕਰੀਏ ਅਤੇ ਅਦਵੈਤ ਸਰੂਪ ਹਰੀ ਨੂੰ ਧਿਆਤਾ ਕਰ ਬਿਰਤੀ ਕਰਕੇ ਧਿਆਉਣਾ ਕਰੀਏ। ਜਿਸ ਪ੍ਰਕਾਰ ਇੱਕ ਵੈਸ਼ਨੋ ਸੀ ਜੋ ਜੰਗਲ ਵਿੱਚ ਝੁੱਗੀ ਬਣਾ ਕੇ ਉੱਥੇ ਰਹਿੰਦਾ ਸੀ। ਇੱਕ ਦਿਨ ਅਚਾਨਕ ਹੀ ਉਸ ਦੀ ਝੁੱਗੀ ਨੂੰ ਅੱਗ ਲੱਗ ਗਈ। ਤਦੋਂ ਉਸਨੇ ਵਿਸ਼ਨੂੰ ਭਗਵਾਨ ਨੂੰ ਧਿਆਉਣਾ ਸ਼ੁਰੂ ਕਰ ਦਿੱਤਾ। ਜਦੋਂ ਵਿਸ਼ਨੂੰ ਜੀ ਆਉਣ ਨੂੰ ਤਿਆਰ ਹੋਏ ਤਦੋਂ ਇਸਨੇ ਦੇਵੀ ਨੂੰ ਧਿਆਉਣਾ ਸ਼ੁਰੂ ਕਰ ਦਿੱਤਾ। ਫਿਰ ਥੋੜ੍ਹੇ ਚਿਰ ਬਾਅਦ ਲਾਲਾਂ ਵਾਲੇ ਨੂੰ ਧਿਆਉਣ ਲੱਗ ਪਿਆ। ਲਾਲਾਂ ਵਾਲੇ ਨੇ ਤਾਂ ਕੀ ਆਉਣਾ ਸੀ, ਓਨੇ ਚਿਰ ਨੂੰ ਇਸ ਦੀ ਝੁੱਗੀ ਸੜ ਕੇ ਸੁਆਹ ਹੋ ਗਈ। ਫਿਰ ਕਹਿਣ ਲੱਗਾ, ਮੈਂ ਇੰਨਿਆਂ ਨੂੰ ਧਿਆਇਆ ਪਰ ਕਿਸੇ ਨੇ ਵੀ ਮੇਰੀ ਮਦਦ ਨਹੀਂ ਕੀਤੀ। ਇਉਂ ਬੇਸਿਦਕਿਆਂ ਦਾ ਧਿਆਉਣਾ ਵਿਅਰਥ ਹੀ ਹੈ। ਇਸ ਲਈ ਇੱਕ ਅਕਾਲ ਪੁਰਖ ਨੂੰ ਮਨ ਚਿੱਤ ਦੀ ਬਿਰਤੀ ਇਕਾਗਰ ਕਰਕੇ ਧਿਆਉਣਾ ਸਫਲਾ ਹੈ। ਹਰ ਇੱਕੋ ਦਾਤਾ ਮੰਗੀਐ, ਮਨ ਚਿੰਦਿਆ ਪਾਈਐ।
ਇੱਕੋ ਦਾਤਾ ਦਾਨੀ ਪਰਮੇਸ਼ਰ, ਉਸ ਦੇ ਪਾਸੋਂ ਹੀ ਮੰਗਣਾ ਕਰੀਏ, ਤਦ ਮਨ ਚਿੰਦਿਆ ਮਨ ਇੱਛਿਤ ਫਲ ਪਾ ਲਈਦੇ ਆ। ਜੇ ਦੂਜੇ ਪਾਸੋਂ ਮੰਗੀਐ ਤਾਂ ਲਾਜ ਮਰਾਈਐ। ਜੇਕਰ ਇੱਕ waheguru ਪਰਮੇਸ਼ਰ ਨੂੰ ਛੱਡ ਕਰਕੇ ਹੋਰਨਾਂ ਦੂਸਰੇ ਦੇਵੀ ਦੇਵਤਿਆਂ ਪਾਸੋਂ ਮੰਗਣਾ ਕਰੀਏ, ਤਦ ਲਾਜ ਸ਼ਰਮ ਨਾਲ ਮਰ ਜਾਈਦਾ ਹੈ। ਜਿਨ ਸੇਵਿਆ ਤਿਨ ਫਲ ਪਾਇਆ, ਤਿਸ ਜਨ ਕੀ ਸਭ ਭੁੱਖ ਗਵਾਈਐ। ਜਿਸ ਪੁਰਸ਼ ਨੇ ਵੀ ਇੱਕ waheguru ਨੂੰ ਸੇਵਨਾ ਕੀਤਾ ਹੈ, ਉਸਨੇ ਬ੍ਰਹਮ ਗਿਆਨ ਮੁਕਤ ਰੂਪੀ ਫਲ ਨੂੰ ਪਾ ਲਿਆ ਹੈ। ਤਾਂ ਪਰਮੇਸ਼ਰ ਨੇ ਉਸ ਜਨ ਪੁਰਸ਼ ਦੀ ਆਸਾ ਤ੍ਰਿਸ਼ਨਾ ਰੂਪ ਸਾਰੀ ਭੁੱਖ ਗੁਆ ਦਿੱਤੀ ਹੈ। ਨਾਨਕ ਤਿਨ ਵਿਟਹੁ ਵਾਰਿਆ, ਜਿਨ ਅਨਦਿਨ ਹਿਰਦੈ ਹਰ ਨਾਮ ਧਿਆਈਐ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਉਹਨਾਂ ਗੁਰਮੁਖਾਂ ਦੇ ਵਿਟਹੁ ਉੱਪਰੋਂ ਵਾਰਿਆ ਕੁਰਬਾਨ ਜਾਂਦਾ ਹਾਂ, ਜਿਨ੍ਹਾਂ ਨੇ ਰਾਤ ਦਿਨ ਮਨ ਵਿੱਚ ਹਰੀ ਦੇ ਨਾਮ ਨੂੰ ਧਿਆਉਣਾ ਧਿਆਇਆ ਹੈ, ਸਿਮਰਿਆ ਹੈ। ਸ਼ਲੋਕ ਮਹੱਲਾ ਤੀਜਾ। ਭਗਤ ਜਨਾ ਕੋ ਆਪ ਤੁਠਾ ਮੇਰਾ ਪਿਆਰਾ, ਆਪੇ ਲਇਨ ਜਨ ਲਾਏ। ਹੇ ਭਾਈ, ਮੇਰਾ ਪਿਆਰਾ waheguru ਆਪਣੇ ਭਗਤੀ ਕਰਨ ਵਾਲੇ ਸੇਵਕਾਂ ਤਾਈਂ ਆਪ ਤੁਠਾ ਪ੍ਰਸੰਨ ਹੋਇਆ। ਆਪ ਹੀ ਉਹ ਭਗਤ ਸਿਮਰਨ ਵਿੱਚ ਉਹਨੇ ਲਾ ਲਏ ਆ। ਜਿਵੇਂ ਧਰੂ ਭਗਤ ਤੇ ਪ੍ਰਸੰਨ ਹੋ ਕੇ ਉਸ ਨੂੰ ਆਪਣੀ ਭਗਤੀ ਵਿੱਚ ਲਾ ਲਿਆ, 36,000 ਵਰ੍ਹਾ ਮੁਲਕ ਉੱਪਰ ਰਾਜ ਦਿੱਤਾ, ਫਿਰ ਅਚਲ ਪਦਵੀ ਬਖਸ਼ਿਸ਼ ਕੀਤੀ। ਪਾਤਸ਼ਾਹੀ ਭਗਤ ਜਨਾ ਕੋ, ਪਾਤਸ਼ਾਹੀ ਭਗਤ ਜਨਾ ਕੋ ਦਿੱਤੀਅਨ, ਸਿਰ ਛੱਤ ਸੱਚਾ ਹਰ ਬਣਾਏ। ਪਰਮੇਸ਼ਰ ਨੇ ਆਪਣੇ ਭਗਤ ਜਨਾਂ ਨੂੰ ਪ੍ਰਤੱਖ ਪਾਤਸ਼ਾਹੀ ਰਾਜ ਭਾਗ ਬਾਦਸ਼ਾਹਤ ਦਿੱਤੀ ਹੈ ਤੇ ਸੱਚੇ ਹਰੀ ਨੇ ਉਹਨਾਂ ਦੇ ਸਿਰ ਉੱਪਰ ਛਤਰ ਬਣਾਉਣਾ ਕੀਤਾ ਹੈ। ਆਪਣੀ ਭਗਤੀ ਕਰਨ ਵਾਲੇ ਭਗਤ ਜਨਾਂ ਨੂੰ ਪਰਮੇਸ਼ਰ ਨੇ ਬ੍ਰਹਮ ਗਿਆਨ ਸਰੂਪ ਦੀ ਪ੍ਰਾਪਤੀ ਰੂਪ ਪਾਤਸ਼ਾਹੀ ਦਿੱਤੀ ਹੈ। ਸਿਰ ਉੱਪਰ ਜਸ ਪ੍ਰਕਾਸ਼ ਰੂਪੀ ਸੱਚਾ ਛਤਰ ਬਣਾਉਣਾ ਕੀਤਾ ਹੈ, ਜੋ ਸਦਾ ਵਾਸਤੇ ਝੂਲਦਾ ਰਹਿੰਦਾ। ਇੱਕ ਦਿਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਸ਼ਾਮ ਦੇ ਵਕਤ ਭਾਈ ਬਾਲੇ ਅਤੇ ਮਰਦਾਨਾ ਜੀ ਦੇ ਸਮੇਤ ਇੱਕ ਜ਼ਿਮੀਂਦਾਰ ਦੇ ਛੋਲਿਆਂ ਦੇ ਕੋਲ ਬੈਠ ਗਏ, ਭਾਵ ਖੇਤ ਦੇ ਕੋਲ ਬੈਠ ਗਏ। ਮਰਦਾਨੇ ਨੇ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਬਹੁਤ ਭੁੱਖ ਲੱਗੀ ਹੋਈ ਆ, ਜੇਕਰ ਆਗਿਆ ਦੇਵੋ ਤਾਂ ਨਗਰ ਵਿੱਚ ਜਾ ਕੇ ਰੋਟੀ ਖਾ ਆਵਾਂ ਤੇ ਆਪ ਜੀ ਵਾਸਤੇ ਵੀ ਲੈ ਆਵਾਂ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਮਰਦਾਨਿਆ, ਕਰਮਾਂ ਵਿੱਚ ਹੋਈ ਤਾਂ ਰੋਟੀ ਇੱਥੇ ਆ ਜਾਵੇਗੀ। ਮਰਦਾਨਾ ਕਹਿਣ ਲੱਗਾ, ਜੇ ਰੋਟੀ ਮੰਗ ਕੇ ਨਹੀਂ ਲਿਆਉਣੀ ਤਾਂ ਆਗਿਆ ਦੇਵੋ, ਛੋਲਿਆਂ ਦੇ ਬੂਟੇ ਪੁੱਟ ਕੇ ਹੋਲਾਂ ਬਣਾ ਲਵਾਂ। ਤਾਂ ਮਹਾਰਾਜ ਨੇ ਕਿਹਾ, ਮਰਦਾਨਿਆ, ਨਾ ਤੂੰ ਬੀਜ ਬੋਇਆ, ਨਾ ਇਸ ਨੂੰ ਪਾਣੀ ਦਿੱਤਾ, ਇਹ ਖਾਣਾ ਤਾਂ ਆਪਣੇ ਲਈ ਮੁਰਦਾਰ ਦੇ ਖਾਣ ਤੁੱਲ ਹੈ, ਕਿਉਂਕਿ ਇਹ ਪਰਾਇਆ ਹੱਕ ਹੈ। ਬਸ ਤੂੰ ਸਿਮਰਨ ਕਰ, ਆਪਾ ਕਰਤਾਰ, ਆਪਾ ਕਰਤਾਰ ਦਾ ਜਸ ਕੀਰਤਨ ਕਰਦੇ ਹਾਂ। ਗੁਰੂ ਸਾਹਿਬ ਕੀਰਤਨ ਕਰਨ ਲੱਗ ਪਏ। ਉਸ ਖੇਤ ਦੇ ਮਾਲਕ ਜ਼ਿਮੀਂਦਾਰ ਦੇ ਨੌਜਵਾਨ ਪੁੱਤਰ ਨੇ ਸਾਧੂ ਸਮਝ ਕੇ ਛੋਲਿਆਂ ਦੇ ਬੂਟੇ ਪੁੱਟੇ ਅਤੇ ਬਾਲ ਕੇ ਹੋਲਾਂ ਤਿਆਰ ਕਰ ਦਿੱਤੀਆਂ ਅਤੇ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਵਿੱਚ ਭੇਟ ਕਰ ਦਿੱਤੀਆਂ। ਫਿਰ ਬੇਨਤੀ ਕੀਤੀ ਕਿ ਮਹਾਰਾਜ, ਸ਼ਾਮ ਪੈ ਰਹੀ ਹੈ, ਮੈਨੂੰ ਆਗਿਆ ਦੇਵੋ, ਮੈਂ ਆਪ ਜੀ ਵਾਸਤੇ ਅਨੇਕ ਤਰ੍ਹਾਂ ਦੇ ਪਦਾਰਥ ਤਿਆਰ ਕਰਵਾ ਕੇ ਲਿਆਉਂਦਾ ਹਾਂ ਅਤੇ ਆਰਾਮ ਕਰਨ ਲਈ ਮੰਜਾ ਬਿਸਤਰਾ ਵੀ ਲਿਆਉਂਦਾ ਹਾਂ। ਗੁਰੂ ਪਾਤਸ਼ਾਹ ਜੀ ਨੇ ਜੋ ਜਨਮ ਸਾਖੀ ਦੇ ਬੋਲ ਹਨ, ਆਖਿਆ, ਸੱਥਰ ਤੇਰਾ ਲੇਫ ਨਿਹਾਲੀ, ਭਾਉ ਤੇਰਾ ਪਕਵਾਨ, ਨਾਨਕ ਸਿਫਤੀ ਰਜਿਆ, ਆਓ ਬਹੋ ਸੁਲਤਾਨ। ਤੇਰੇ ਪ੍ਰੇਮ ਦਾ ਸੱਥਰ ਘਾਹ ਵਿਛਾਉਣਾ ਹੀ ਸਾਡੇ ਲਈ ਲੇਫ ਨਿਹਾਲੀ ਤਲਾਈ ਦੀ ਨਿਆਈ ਹੈ ਅਤੇ ਪ੍ਰੇਮ ਨਾਲ ਲਿਆਂਦੀਆਂ ਹੋਲਾਂ ਹੀ ਤੇਰੇ 36 ਪ੍ਰਕਾਰ ਦੇ ਭੋਜਨ ਦੀ ਨਿਆਈ ਹਨ। ਆਓ ਬੈਠੋ, ਰਲ ਮਿਲ ਕੇ ਪਰਮਾਤਮਾ ਦੀ ਸਿਫਤ ਕਰੀਏ। ਪਰਮਾਤਮਾ ਦੀ ਸਿਫਤ ਕਰਨ ਵਾਲਾ ਬਾਦਸ਼ਾਹ ਹੁੰਦਾ ਹੈ। ਪਾਤਸ਼ਾਹ ਜੀ japji sahib ਵਿੱਚ ਫਰਮਾਉਂਦੇ ਆ, ਜਿਸਨੂੰ ਬਖਸ਼ੇ ਸਿਫਤ ਸਾਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਤੂੰ ਵੀ ਪਰਮਾਤਮਾ ਦੀ ਸਿਫਤ ਵਿੱਚ ਸਾਡੇ ਨਾਲ ਬੈਠ। ਉਸੇ ਰਾਤ ਉਸੇ ਨਗਰੀ ਦਾ ਬਾਦਸ਼ਾਹ ਮ੍ਰਿਤੂ ਨੂੰ ਪ੍ਰਾਪਤ ਹੋ ਗਿਆ। ਰਾਜੇ ਦੇ ਔਲਾਦ ਨਾ ਹੋਣ ਕਰਕੇ ਧਰਮ ਸੰਕਟ ਖੜ੍ਹਾ ਹੋ ਗਿਆ ਕਿ ਰਾਜ ਗੱਦੀ ਨਹੀਂ ਸੁੰਨੀ ਛੱਡੀ ਜਾ ਸਕਦੀ। ਜੇ ਵਜ਼ੀਰਾਂ ਵਿੱਚੋਂ ਕੋਈ ਗੱਦੀ ਉੱਤੇ ਬੈਠਦਾ ਹੈ ਤਾਂ ਨਰਕਗਾਮੀ ਹੁੰਦਾ ਹੈ, ਪਾਪ ਲੱਗਦਾ ਹੈ, ਕਿਉਂਕਿ ਵਜ਼ੀਰਾਂ ਦਾ ਧਰਮ ਗੱਦੀ ਉੱਤੇ ਬੈਠਣ ਦਾ ਹੱਕ ਨਹੀਂ। ਇਸ ਲਈ ਉਹਨਾਂ ਦਾ ਫੈਸਲਾ ਰੱਬ ਉੱਤੇ ਛੱਡ ਦਿੱਤਾ। ਸੰਮਤੀ ਕੀਤੀ ਕਿ ਨਗਰੀ ਦੇ ਚਾਰੇ ਦਰਵਾਜ਼ੇ ਬੰਦ ਕਰ ਦਿੱਤੇ ਜਾਣ, ਪਹਿਰਾ ਲਾ ਦਿੱਤਾ ਜਾਵੇ। ਸਵਾ ਪਹਿਰ ਰਾਤ ਰਹਿੰਦੀ ਜਿਹੜਾ ਉਸ ਪੂਰਬ ਵਾਲੇ ਦਰਵਾਜ਼ੇ ਦੇ ਅੱਗੇ ਦਰਵਾਜ਼ਾ ਖੋਲ੍ਹਦਿਆਂ ਹੀ ਵਿਅਕਤੀ ਮਿਲ ਜਾਵੇ, ਉਸ ਨੂੰ ਬਾਦਸ਼ਾਹ ਮੰਨ ਕੇ ਸਵੀਕਾਰ ਕਰ ਲਿਆ ਜਾਵੇ ਕਿ ਪਰਮੇਸ਼ਰ ਵੱਲੋਂ ਹੀ ਸਾਡੇ ਲਈ ਬਾਦਸ਼ਾਹ ਭੇਜਿਆ ਗਿਆ ਹੈ। ਅੱਧੀ ਰਾਤ ਤੋਂ ਬਾਅਦ ਮਹਾਰਾਜ ਜੀ ਨੇ ਉਸ ਬੱਚੇ ਨੂੰ ਘਰ ਜਾਣ ਦੀ ਆਗਿਆ ਦਿੱਤੀ। ਉਹ ਪੂਰਬ ਵਾਲੇ ਦਰਵਾਜ਼ੇ ਦੇ ਅੱਗੇ ਆ ਕੇ ਖੜ੍ਹਾ ਹੋ ਗਿਆ। ਜਦੋਂ ਦਰਵਾਜ਼ਾ ਖੁੱਲ੍ਹਿਆ ਤਾਂ ਉਹ ਗਰੀਬ ਕਿਸਾਨ ਦਾ ਲੜਕਾ ਖੜ੍ਹਾ ਮਿਲਿਆ। ਉਸ ਨੂੰ ਇਸ਼ਨਾਨ ਕਰਵਾ ਕੇ ਰਾਜ ਦਾ ਤਿਲਕ ਦੇ ਦਿੱਤਾ ਤਾਂ ਫਿਰ ਰਾਜੇ ਦਾ ਸੰਸਕਾਰ ਉਸ ਦੇ ਹੱਥੀਂ ਕਰਵਾਇਆ।
ਉਸ ਲੜਕੇ ਨੇ ਲੋਕਾਂ ਨੂੰ ਦੱਸਿਆ ਕਿ ਉਹ ਤਾਂ ਕੀੜੇ ਦੀ ਨਿਆਈਂ ਤੁੱਛ ਮਾਤਰ ਸੀ, ਇਹ ਪਾਤਸ਼ਾਹੀ ਸਥਾਪਿਤ ਕਰਨ ਵਾਲਾ ਤਾਂ ਬਾਹਰ ਬੈਠਾ ਹੈ, ਜਿਸ ਨੇ ਹੋਲਾਂ ਬਦਲੇ ਮੈਨੂੰ ਬਾਦਸ਼ਾਹੀ ਦੇ ਦਿੱਤੀ ਹੈ। ਫਿਰ ਉਸ ਰਾਜਾ ਬਣੇ ਲੜਕੇ ਨੇ ਮਹਾਰਾਜ ਦੇ ਚਰਨਾਂ ਵਿੱਚ ਜਾ ਕੇ ਨਮਸਕਾਰ ਕੀਤੀ ਕਿ ਮਹਾਰਾਜ ਜੀ, ਇਹ ਬਾਦਸ਼ਾਹੀ ਤੁਸੀਂ ਹੀ ਮੈਨੂੰ ਬਖਸ਼ਣਾ ਕੀਤੀ ਹੈ। ਮਹਾਰਾਜ ਕਹਿਣ ਲੱਗੇ, ਉਹ ਨਿਰੰਕਾਰ ਤੇਰੇ ਵਰਗੇ ਗਰੀਬਾਂ ਨੂੰ ਜੋ ਸਮਾਜ ਵਿੱਚ ਕੀਟਵਤ ਭਾਵ ਛੋਟੇ ਆ, ਉਹਨਾਂ ਨੂੰ ਹੀ ਪਾਤਸ਼ਾਹੀਆਂ ਦੇ ਕੇ ਸਥਾਪਿਤ ਕਰ ਦਿੰਦਾ ਹੈ। ਸਦਾ ਸੁਖੀਏ ਨਿਰਮਲੇ ਸਤਿਗੁਰ ਕੀ ਕਾਰ ਕਮਾਏ। ਉਹ ਹਮੇਸ਼ਾ ਹੀ ਸੁਖੀ ਅਤੇ ਨਿਰਮਲੇ ਉੱਜਲ ਜੀਵਨ ਵਾਲੇ ਆ, ਸਤਿਗੁਰਾਂ ਦੀ ਭਗਤੀ ਰੂਪੀ ਕਾਰ ਨੂੰ ਕਮਾਉਣਾ ਕਰਦੇ ਆ। ਰਾਜੇ ਉਹ ਇਨ ਆਖੀਐ ਭਿੜ ਮਰਹਿ ਫਿਰ ਜੂਨੀ ਪਾਹੇ। ਹੇ ਭਾਈ, ਉਹ ਰਾਜੇ ਰਾਜ ਕਰਨ ਵਾਲੇ ਨਹੀਂ ਕਹੇ ਜਾ ਸਕਦੇ ਜੋ ਰਾਜ ਵਧਾਉਣ ਲਈ ਆਪੋ ਵਿੱਚ ਹੀ ਭਿੜ ਕੇ ਲੜ ਮਰਦੇ ਆ ਅਤੇ ਸੰਕਲਪ ਦੇ ਮਾਰੇ ਹੋਏ ਮੁੜ ਕੇ ਜੂਨਾਂ ਵਿੱਚ ਪੈਂਦੇ ਰਹਿੰਦੇ ਆ। ਨਾਨਕ ਵਿਣ ਨਾਵੈ ਨੱਕੀ ਵੱਢੀ ਫਿਰਹਿ ਸੋਭਾ ਮੂਲ ਨ ਪਾਹੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਤਾਂ ਜੀਵ ਜਸ ਰੂਪੀ ਨੱਕੀ ਕਹੀਏ ਨੱਕ ਤੋਂ ਵੱਢੀ ਵੱਢੇ ਫਿਰਦੇ ਆ, ਭਾਵ ਲੋਕ ਪਰਲੋਕ ਵਿੱਚ ਬੇਜੱਸੇ ਬੇਇੱਜ਼ਤੇ ਹੁੰਦੇ ਰਹਿੰਦੇ ਆ ਅਤੇ ਮੂਲ ਬਿਲਕੁਲ ਵੀ ਸੋਭਾ ਵਡਿਆਈ ਨਹੀਂ ਪਾਉਂਦੇ। ਮਹੱਲਾ ਤੀਜਾ। ਸੁਣ ਸਿੱਖਿਐ ਸਾਦ ਨ ਆਇਓ, ਜਿਚਰ ਗੁਰਮੁਖ ਸ਼ਬਦ ਨ ਲਾਗੈ। ਹੇ ਭਾਈ, ਨਿਰਾ ਗਿਆਨ ਦੀਆਂ ਗੱਲਾਂ ਸਰਵਣ ਕਰਕੇ ਸਿੱਖ ਲੈਣ ਨਾਲ ਆਤਮਾ ਆਨੰਦ ਦਾ ਸਵਾਦ ਨਹੀਂ ਆਉਂਦਾ, ਜਿੰਨਾ ਚਿਰ ਤੱਕ ਮੁਖੀ ਗੁਰਾਂ ਦੇ ਉਪਦੇਸ਼ ਦੀ ਕਮਾਈ ਵਿੱਚ ਨਹੀਂ ਲੱਗਦਾ। ਸਤਿਗੁਰ ਸੇਵਿਆ ਨਾਮ ਮਨ ਵਸੈ, ਵਿੱਚੋਂ ਭਰਮ ਭਉ ਭਾਗੈ। ਸਤਿਗੁਰਾਂ ਦੇ ਸੇਵਨ ਨਾਲ ਪਰਮੇਸ਼ਰ ਦਾ ਨਾਮ ਮਨ ਹਿਰਦੇ ਵਿੱਚ ਵਸ ਜਾਂਦਾ, ਅੰਦਰੋਂ ਸਰੂਪ ਦਾ ਭਰਮ ਅਤੇ ਕਾਲ ਦਾ ਡਰ ਨੱਸ ਜਾਂਦਾ, ਭੱਜ ਜਾਂਦਾ। ਜਿਹਾ ਸਤਿਗੁਰ ਨੂੰ ਜਾਣੈ ਤੇਹੋ ਹੋਵੈ, ਤਾ ਸੱਚ ਨਾਮ ਲਿਵ ਲਾਗੈ। ਹੇ ਭਾਈ, ਜਿਹੋ ਜਿਹਾ ਕੋਈ ਸਤਿਗੁਰਾਂ ਨੂੰ ਜਾਣਦਾ ਹੈ, ਉਹੋ ਜਿਹਾ ਉਸ ਨੂੰ ਫਲ ਪ੍ਰਾਪਤ ਹੁੰਦਾ, ਉਹੋ ਜਿਹਾ ਅੰਦਰ ਨਿਸ਼ਚਾ ਵੱਜਦਾ, ਤਦ ਹੀ ਸੱਚੇ ਨਾਮੀ ਨਾਮ ਵਿੱਚ ਬਿਰਤੀ ਲੱਗਦੀ ਹੈ। ਨਾਨਕ ਨਾਮ ਮਿਲੈ ਵਡਿਆਈ, ਹਰ ਦਰ ਸੋਹਨ ਆਗੈ।
ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ, ਫਿਰ ਨਾਮ ਕਰਕੇ ਹੀ ਲੋਕ ਪਰਲੋਕ ਵਿੱਚ ਵਡਿਆਈ ਸ਼ੋਭਾ ਮਿਲਦੀ ਹੈ ਅਤੇ ਹਰੀ ਦੇ ਦਰ ਦੁਆਰ ਸੱਚਖੰਡ ਵਿੱਚ ਅੱਗੇ ਜਾ ਕੇ ਵੀ ਸ਼ੋਭਨੀਕ ਹੋਈਦਾ ਹੈ। ਪੌੜੀ। ਗੁਰਸਿੱਖਾ ਮਨ ਹਰ ਪ੍ਰੀਤ ਹੈ, ਗੁਰ ਪੂਜਣ ਆਵੈ ਹੈ। ਹੇ ਭਾਈ, ਜਿਨ੍ਹਾਂ ਗੁਰਸਿੱਖਾਂ ਦੇ ਮਨ ਹਿਰਦੇ ਵਿੱਚ ਪਰਮੇਸ਼ਰ ਦੀ ਪ੍ਰੀਤ ਲਗਨ ਹੈ, ਉਹ ਆਪਣਾ ਤਨ ਮਨ ਤੇ ਧਨ ਦੇ ਕੇ ਗੁਰਾਂ ਨੂੰ ਪੂਜਣ ਵਾਸਤੇ ਆਉਂਦੇ ਹਨ। ਹਰ ਨਾਮ ਵਣੰਜਹਿ ਰੰਗ ਸਿਓ, ਲਾਹਾ ਹਰ ਨਾਮ ਲੈ ਜਾਵਹਿ। ਸਤਿਗੁਰਾਂ ਕੋਲ ਆ ਕੇ ਬਹੁਤ ਰੰਗ ਪ੍ਰੇਮ ਦੇ ਨਾਲ ਹਰੀ ਦੇ ਨਾਮ ਨੂੰ ਵਣੰਜਹਿ ਖਰੀਦਦੇ ਹਨ, ਵਪਾਰ ਕਰਦੇ ਹਨ ਅਤੇ ਹਰੀ ਦੇ ਨਾਮ ਦਾ ਲਾਭ ਲੈ ਕੇ ਪਰਲੋਕ ਨੂੰ ਜਾਂਦੇ ਆ। ਗੁਰਸਿੱਖਾਂ ਕੇ ਮੁਖ ਉਜਲੇ, ਹਰ ਦਰਗਹਿ ਭਾਵੈ। ਗੁਰਸਿੱਖਾਂ ਦੇ ਮੂੰਹ ਲੋਕ ਪਰਲੋਕ ਵਿੱਚ ਉਜਲੇ ਨਿਰਮਲੇ ਹੁੰਦੇ ਆ, ਅੰਤਸ਼ਕਰਨ ਰੂਪੀ ਮੁਖ ਉਜਲੇ ਸ਼ੁੱਧ ਹਨ ਅਤੇ ਹਰੀ ਦੀ ਦਰਗਹਿ ਨਿਆਏ ਸਭਾ ਸੱਚਖੰਡ ਵਿੱਚ ਭਾਉਂਦੇ ਹਨ। ਦਰ ਅੰਦਰ ਤੁਰੀਆ ਪਦ ਰੂਪੀ ਗਹਿ ਜਗ੍ਹਾ ਵਿੱਚ ਭਾਉਂਦੇ ਹਨ। ਗੁਰ ਸਤਿਗੁਰ ਬੋਹਲ ਹਰ ਨਾਮ ਕਾ, ਵਡਭਾਗੀ ਸਿੱਖ ਗੁਣ ਸਾਂਝ ਕਰਾਵੈ। ਗੁਰ ਪੂਜਨੀਕ ਸਤਿਗੁਰਾਂ ਦੇ ਪਾਸ ਤਾਂ ਹਰੀ ਦੇ ਨਾਮ ਦਾ ਬੋਹਲ ਭੰਡਾਰ ਹੈ ਅਤੇ ਵੱਡੇ ਭਾਗਾਂ ਵਾਲੇ ਸਿੱਖ ਆਪਣਾ ਤਨ ਮਨ ਧਨ ਅਰਪ ਕੇ ਗੁਰਾਂ ਨਾਲ ਗੁਣਾਂ ਦੀ ਭਾਈਵਾਲ ਭਾਵ ਕਰਾਉਂਦੇ ਆ। ਤਿਨਾਂ ਗੁਰਸਿੱਖਾਂ ਕਉ ਹਉ ਵਾਰਿਆ, ਜੋ ਬਹਿਦਿਆ ਉਠਦਿਆ ਹਰ ਨਾਮ ਧਿਆਵੈ। ਮੈਂ ਉਹਨਾਂ ਗੁਰਸਿੱਖਾਂ ਤਾਈਂ ਵਾਰਿਆ ਕੁਰਬਾਨ ਜਾਂਦਾ ਹਾਂ ਜਿਹੜੇ ਬਹਿੰਦਿਆਂ ਬੈਠਦਿਆਂ ਉੱਠਦਿਆਂ ਹਰੀ ਦੇ ਨਾਮ ਨੂੰ ਧਿਆਉਂਦੇ ਆ। ਅੰਤਰਮੁਖ ਬਿਰਤੀ ਕਰਨ ਰੂਪ ਬੈਠਦੇ ਹੋਏ ਵੀ ਤੇ ਵਿਹਾਰਾਂ ਵਿੱਚ ਉੱਠਦੇ ਹੋਏ ਵੀ ਹਰੀ ਨਾਮ ਨੂੰ ਧਿਆਉਂਦੇ ਆ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।